ਪਿੰਡਾਂ 'ਚ ਮੇਲੇ ਇਦਾਂ ਹੁੰਦੇ ਨੇ, ਮਹਿੰਦੀ ਵਾਲੇ ਛਾਪੇ, ਢੋਲੀ ਬਾਬੇ। ਆ ਜੀ ਸਾਡੇ ਪਿੰਡ ਦੀ ਬਹੁਤ ਹੀ ਪਵਿੱਤਰ ਬਾਬਾ ਮਲੇ ਸ਼ਾਹ ਦੀ ਜਗ੍ਹਾ। ਦੇਖੋ ਕਿੱਦਾਂ ਪਿੰਡ ਦੇ ਵਿੱਚ ਕਿੱਦਾਂ ਰੌਣਕਾਂ ਲੱਗਦੀਆਂ ਨੇ, ਮੇਲਿਆਂ ਦਾ ਸੀਜ਼ਨ ਆਉਂਦਾ। ਇੰਨੀ ਗਰਮੀ ਦੇ ਵਿੱਚ ਵੀ ਸੰਗਤਾਂ ਕਿੱਦਾਂ ਹੁੰਮ ਹੁਮਾ ਕੇ ਮੇਲੇ 'ਚ ਆਉਂਦੀਆਂ ਨੇ। ਬੀਬੀਆਂ, ਭਾਈ, ਛੋਟੇ ਛੋਟੇ ਬੱਚੇ, ਸਾਡੇ ਬਜ਼ੁਰਗ, ਦੇਖੋ ਕਿੱਦਾਂ ਸਾਰੇ ਪਿੰਡਾਂ ਦੇ ਮੇਲਿਆਂ ਦੇ ਆਨੰਦ ਲੈ ਰਹੇ ਨੇ। ਮੇਲੇ ਦੇ ਵਿੱਚ ਅਸੀਂ ਵੀ ਥੋੜ੍ਹੀ ਜਿਹੀ ਸੇਵਾ ਨਿਭਾਈ, ਜੋ ਕਿ ਸੀ ਠੰਡੇ ਮਿੱਠੇ ਜਲ ਦੀ। ਅਤੇ ਹੁਣ ਮੈਂ ਤੁਹਾਨੂੰ ਉੱਥੇ ਲੈ ਕੇ ਜਾਂਦਾ। ਮੇਰੇ ਜਿੰਨੇ ਵੀ ਭਰਾ ਨੇ ਅਤੇ ਜਿੰਨੇ ਵੀ ਮੇਰੇ ਪਿੰਡ ਦੇ ਯਾਰ ਦੋਸਤ ਨੇ, ਯਾਰ ਦੋਸਤ ਕਾਹਦੇ, ਸਾਰੇ ਭਰਾ ਹੀ ਨੇ, ਅਸੀਂ ਸਾਰਿਆਂ ਨੇ ਮਿਲ ਕੇ ਇਸ ਸੇਵਾ ਨੂੰ ਨਿਭਾਇਆ। ਅਤੇ ਸਵੇਰ ਦੇ ਲੱਗੇ ਹੋਏ ਸੀ ਸਾਰੇ ਇੰਨੀ ਗਰਮੀ ਦੇ ਵਿੱਚ ਮਿੱਠੇ ਜਲ ਦੀ ਅਤੇ ਨਾਲ ਨਾਲ ਮਿੱਠੇ ਮਿੱਠੇ ਹਦਵਾਣਿਆਂ ਦੀ ਸੇਵਾ ਕੀਤੀ। ਅਤੇ ਬਹੁਤ ਹੀ ਵਧੀਆ ਪ੍ਰੋਗਰਾਮ ਸੀਗਾ, ਬਹੁਤ ਹੀ ਜ਼ਿਆਦਾ, ਕਿਉਂਕਿ ਜਿੱਦਾਂ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਨੇ ਵੀ ਜਲ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੁੰਦੀ ਹੈ। ਅਤੇ ਗਰਮੀ ਦੇ ਵਿੱਚ ਤੁਹਾਨੂੰ ਪਤਾ ਜਲ ਹੈ ਵੀ ਬਹੁਤ ਇੰਪੋਰਟੈਂਟ। ਬਾਕੀ ਤੁਸੀਂ ਵੀ ਦੇਖ ਸਕਦੇ ਹੋ ਕਿੱਦਾਂ ਮੇਲੇ ਦੀ ਰੌਣਕ ਲੱਗੀ ਹੋਈ ਹੈ। ਸਾਰੀਆਂ ਸੰਗਤਾਂ ਪਿੰਡ ਦੀਆਂ, ਪਿੰਡ ਤੋਂ ਬਾਹਰ ਵਾਲੀਆਂ ਜਿਹੜੀਆਂ ਵੀ ਆਈਆਂ, ਅਸੀਂ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਸਵਾਗਤ ਕਰਦੇ ਹਾਂ। ਅਤੇ ਤੁਸੀਂ ਵੀ ਆਪਣੇ ਮੋਬਾਇਲ ਰਾਹੀਂ ਦੇਖ ਸਕਦੇ ਹੋ ਸਾਡੇ ਪਿੰਡ ਦਾ ਪ੍ਰੋਗਰਾਮ। ਸਾਡਾ ਛੋਟਾ ਜਿਹਾ ਪਿੰਡ ਹੈ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਬਾਕੀ ਮਿੱਤਰੋ ਤੁਹਾਨੂੰ ਪਤਾ ਜਿੱਥੇ ਹਮ ਉਮਰ ਜੁੜਦੇ ਨੇ, ਮਿਲਦੇ ਨੇ, ਅਤੇ ਸ਼ਰਾਰਤਾਂ ਮਸਤੀਆਂ ਤਾਂ ਮਾੜੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ ਨੇ। ਅਤੇ ਲਓ ਜੀ ਹੁਣ ਸੇਵਾਦਾਰ ਸਾਹਿਬ ਆਪ ਹਦਵਾਣਾ ਖਾਂਦੇ ਪਏ ਨੇ।
ਆਏ ਹਾਏ।
ਦੇਖੋ ਇੰਨੀ ਮਿਹਨਤ ਕੀਤੀ ਸਾਰਿਆਂ ਨੇ ਸਾਰਾ ਦਿਨ, ਇੰਨਾ ਕੁ ਤਾਂ ਚਲੋ ਬਣਦਾ। ਇਹ ਲਾਸਟ ਹੀ ਪੀਸ ਸੀਗਾ ਜਿਹੜਾ ਚੋਬਰਾਂ ਨੇ ਆਪਣੇ ਵਾਸਤੇ ਰੱਖਿਆ ਸਾਰਿਆਂ ਨੇ, ਵੀ ਚਲੋ ਬਹੁਤ ਸੇਵਾ ਕੀਤੀ ਆ ਸਾਰਿਆਂ ਨੇ ਮਿਲ ਕੇ, ਬਹੁਤ ਹੀ ਜ਼ਿਆਦਾ।
ਦੇਖੋ, ਕੋਈ ਵੀ ਚੀਜ਼ ਹੈ, ਕੋਈ ਵੀ ਬੰਦਾ ਕੋਈ ਇਕੱਲਾ ਵੱਡਾ ਨਹੀਂ ਹੋ ਸਕਦਾ, ਕਿਉਂਕਿ ਜਦ ਇੱਕ ਨਾਲ ਇੱਕ ਮਿਲਦਾ ਤਾਂ ਹੀ ਗਿਆਰਾਂ ਬਣਦੇ ਨੇ। ਇਹ ਭਰਾਵਾਂ ਦੇ ਸਾਥ ਨਾਲ ਤਾਂ ਉੱਦਾਂ ਹੀ ਬੜਾ ਹੌਸਲਾ ਹੋ ਜਾਂਦਾ। ਮੇਰੇ ਜਿੰਨੇ ਵੀ ਮੇਰੇ ਭਰਾ ਨੇ, ਸਾਰਿਆਂ ਨੇ ਬੜਾ ਜ਼ਿਆਦਾ ਸਾਥ ਦਿੱਤਾ। ਦੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨੀ ਗਰਮੀ ਦੇ ਵਿੱਚ ਪੂਰੀ ਪਾਣੀ ਦੀ ਸੇਵਾ ਸਾਰਿਆਂ ਨੇ ਨਿਭਾਈ ਹੈ।
ਉਹ ਹਰਸ਼ੀ ਓਏ, ਕਰਦ ਮਾਰ ਦੀਆਂ ਥੱਲੇ।
ਆ ਸਾਡਾ ਮਿੱਤਰ ਐਚ ਆਰ ਸਾਹਿਬ, ਉਹ ਸਭ ਤੋਂ ਲੇਟ ਇਹੀ ਆਇਆ ਜੀ। ਇਹਨੂੰ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਹੈਗਾ। ਇਹ ਬੰਦਾ ਪੈਸੇ ਕਮਾਉਣ ਤੇ ਲੱਗਿਆ ਜੀ। ਇਹ ਮੁੰਡਾ ਦਿਹਾੜੀ ਕਰਕੇ ਹੁਣ ਆਇਆ ਜੀ। ਮੂੰਹ ਦੇਖੋ ਕਿੱਦਾਂ ਖੁਸ਼ ਹੋਣ ਡਿਆ। ਸਰੋਪਾ ਪਾਓ ਉਹਦੇ, ਸਰੋਪਾ ਆ ਭਾਈ ਹਰਸ਼ੀ, ਸਰੋਪਾ ਲਾ ਕੇ ਲੱਕ ਤੋਂ। ਤੇ ਆਹ ਸਾਡੇ ਪਿੰਡ ਵਾਲਿਆਂ ਦੀ ਸਾਰਿਆਂ ਦੀ ਸਾਂਝੀ ਦੁਕਾਨ ਆ। ਦੇਖੋ ਕਿੱਦਾਂ ਨਾਲ ਬੈਠੇ, ਕੋਈ ਕੁਛ ਕੱਟ ਰਿਹਾ, ਕੋਈ ਕੁਛ ਕੱਟ ਰਿਹਾ। ਸਾਡੇ ਵੀਰ ਜੀ ਨੇ ਦੁਕਾਨ ਲਾਈ ਸੀ ਉੱਥੇ ਤੇ ਵੀਰ ਜੀ ਦਾ ਕੰਮ ਕਰੀ ਰਹੇ ਨੇ ਜਿਨ੍ਹਾਂ ਦਾ ਕੰਮ ਆ। ਨਾਲ ਦੇਖੋ ਸਾਡੇ ਚਾਚੇ ਹੁਣੀ ਸਾਰੇ ਬੈਠੇ, ਕੋਈ ਕੁਛ ਕੱਟ ਰਿਹਾ, ਕੋਈ ਕੁਛ ਕੱਟ ਰਿਹਾ। ਪੂਰਾ ਸਾਥ ਦਿੰਦੇ ਇੱਕ ਦੂਜੇ ਦਾ। ਪਿੰਡਾਂ ਵਰਗੀਆਂ ਰੌਣਕਾਂ ਨਹੀਂ ਹੈਗੀਆਂ, ਪਿੰਡਾਂ ਵਰਗਾ ਪਿਆਰ ਹੈ ਨਹੀਂ ਕਿਤੇ ਵੀ, ਜੋ ਕਿ ਸ਼ਹਿਰਾਂ 'ਚ ਇਹ ਚੀਜ਼ਾਂ ਘਟਦੀਆਂ ਜਾ ਰਹੀਆਂ ਨੇ, ਪਰ ਪਿੰਡਾਂ 'ਚ ਹਾਲੇ ਵੀ ਉਹ ਚੀਜ਼ਾਂ ਪੂਰੀਆਂ ਬਰਕਰਾਰ ਨੇ। ਦੋਸਤੋ ਦੋਸਤੋ ਅੱਜ ਉਹ ਵੀ ਪ੍ਰੋਗਰਾਮ ਚੱਲ ਰਿਹਾ ਤੇ ਇਹਦੀ ਮੈਂ ਵੀਡੀਓ ਦੇ ਵਿੱਚ ਆਡੀਓ ਨਹੀਂ ਪਾ ਸਕਦਾ, ਕਿਉਂਕਿ ਜੇ ਮੈਂ ਆਡੀਓ ਪਾਈ ਤਾਂ ਕਾਪੀਰਾਈਟ ਦਾ ਕਲੇਮ ਆ ਜਾਣਾ। ਬਾਕੀ ਦੇਖੋ ਭਰਾ ਕਿੱਦਾਂ ਸਾਰੇ ਬੈਠੇ ਨੇ ਨਾਲ। ਪਰ ਪ੍ਰੋਗਰਾਮ ਬਹੁਤ ਸੋਹਣਾ ਸੀਗਾ, ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ ਜੀ। ਜਿੰਨੀਆਂ ਵੀ ਪਾਰਟੀਆਂ ਆਈਆਂ, ਸਾਰਿਆਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ। ਨਾਲ ਦੇ ਘੱਟੋ ਘੱਟ ਨਹੀਂ ਦਸ ਤੋਂ ਪੰਦਰਾਂ ਪਿੰਡ ਆਏ ਹੋਏ ਸੀਗੇ ਮੇਲੇ ਦੇ ਵਿੱਚ। ਕਰ ਰਿਹਾ ਬੰਦਾ ਉੱਪਰ ਚੜ ਕੇ, ਬਰਾਬਰ ਦਾ ਹੋ ਰਿਹਾ, ਬਰਾਬਰ ਦਾ ਹੋ ਰਿਹਾ ਜੀ।
ਲਾਸਟ ਆ ਜੀ, ਲਾਸਟ, ਉਹ ਤੋਂ ਬਾਅਦ ਨਾ ਕਿ ਹੁਣ ਠੀਕ ਹੈ ਜੀ।
ਆ ਪਾਰੋ ਭਰਾ ਖੜਾ ਸਾਡਾ, ਐਚ ਆਰ ਭਰਾ ਵੀ ਆ, ਜਿਹੜਾ ਕਹਿੰਦਾ ਬਲੌਗ ਵਿੱਚ ਮੈਂ ਸ਼ਾਮਲ ਹੋਣਾ ਆ। ਇਹਦੇ ਕਿਤੇ ਅੱਜ ਪੱਗ ਬੰਨੀ ਜਾਵੇ ਨਾ।
ਕਵਲ ਭਰਾ ਦੇ ਕਿਤੇ ਅੱਜ ਪੱਗ ਬੰਨੀ ਜਾਵੇ ਨਾ, ਸਾਲੀ ਗੱਲੇ ਹੀ ਵੱਖਰੀ ਆ। ਆ ਸਾਡਾ ਐਚ ਆਰ ਭਰਾ ਆ, ਆ ਪਾਰੋ ਬੱਦੋ ਬੱਦੀ ਪਾਰੋ ਪੱਗਾ ਵਾਲਾ ਉਹ ਆ।
ਫਿਰ ਬਾਬਾ ਜੀ ਵੱਲੋਂ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਪਾਣੀ ਦੀ, ਨੌਜਵਾਨ ਸਭਾ ਨੇ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਜੀ। ਤੇ ਫਿਰ ਉਹੀ ਪ੍ਰੋਗਰਾਮ ਇੱਦਾਂ ਹੀ ਚੱਲਦਾ ਰਿਹਾ। ਮੇਰੇ ਨਾਂ ਤੇ ਵੀ ਵੇਲਾਂ ਕਰਾਈਆਂ।
ਹਾਂਜੀ, ਸਪੈਸ਼ਲ ਸਨਮਾਨ ਜੀ ਬਸੀ ਵੈਲਵਿਸ ਜੀ। ਰਵੀ ਰਾਜਸਥਾਨੀਆ, ਰਵੀ ਰਾਜਸਥਾਨੀਆ ਬਾਬਾ ਬੈਲੀ ਦੇ ਨਾਂ ਤੇ ਸਨਮਾਨ ਜੀ।
ਜਿਹੜਾ ਰਵੀ ਰਾਜਸਥਾਨੀ ਉਹਨਾਂ ਨੇ ਬੋਲਿਆ, ਉਹ ਮੈਂ ਹੀ ਆ। ਰਾਜਸਥਾਨੀ ਇਸ ਲਈ ਕਹਿੰਦੇ ਕਿਉਂਕਿ ਰਾਜਸਥਾਨ 'ਚ ਕੰਮ ਕਰਦਾ ਜੀ। ਬਾਕੀ ਜਦੋਂ ਸਾਰਾ ਪ੍ਰੋਗਰਾਮ ਹੋ ਗਿਆ ਖਤਮ ਮਿੱਤਰੋ, ਬਹੁਤ ਜ਼ਿਆਦਾ ਗਰਮੀ ਸੀ, ਫਿਰ ਆਪਾਂ ਤਾਂ ਗਏ ਘਰੇ, ਜਾ ਕੇ ਲਾਇਆ ਏਸੀ, ਛੱਡਿਆ ਅਠਾਰਾਂ ਤੇ ਤੇ ਮਜ਼ੇ ਨਾਲ ਕੀਤੀ ਨੀਂਦ ਪੂਰੀ। ਚੰਗਾ ਮਿੱਤਰੋ ਜੀ, ਅਗਲਾ ਵਲੋਗ ਦੇਖਣਾ ਤਾਂ ਮੈਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਫੋਲੋ ਕਰ ਲਓ।